ਸਾਡੇ ਵਾਰਡ ਦੇ ਵਿੱਚ ਨਾ ਕੋਈ ਗਲੀ ਸੀ, ਨਾ ਸੀਵਰੇਜ ਸੀ, ਨਾ ਵਾਟਰ ਸਪਲਾਈ ਸੀ, ਕੱਚੀਆਂ ਗਲੀਆਂ ਸੀਗੀਆਂ। ਤਾਂ ਵਾਰਡ ਦੇ ਵਿੱਚ total 100% sewerage, 100% water supply, plus 100% ਗਲੀਆਂ। ਇੱਕ ਦੋ ਗਲੀਆਂ ਉਹ ਹੁਣ ਉਸ ਟਾਈਮ ਚੱਲ ਰਹੀਆਂ, ਉਹ ਵੀ ਚੱਲ ਰਹੀਆਂ ਆ, ਉਹ ਵੀ ਬਣ ਜਾਣੀ। ਟੋਟਲ ਸਾਡਾ ਇਹ ਕੰਮ ਖਤਮ ਹੋ ਗਿਆ। ਉਹਦੇ ਵਿੱਚ ਇੱਕ ਵਾਟਰ ਟੈਂਕੀ ਲਵਾਈ ਨਾਲ।
ਕਿਹੜੀ?
ਟੋਟਲ ਲਾਈਟਾਂ।
ਜਿਹੜੇ ਪਿੱਛੇ ਹੀ ਉਹ?
ਉਹ ਬਿਲਕੁਲ ਪਿੱਛੇ ਆ, ਟੈਂਕੀ ਦਿਖਦੀ ਹੋਣੀ ਆ।
ਜੀ, ਜੀ, ਜੀ।
ਬਹੁਤ ਬੜੀ ਆ, ਉਹ ਵੀ ਟੈਂਕੀ ਲਵਾਈ।
ਠੀਕ ਹੈ।
ਯਾਨੀ ਕਿ ਹੋ ਸਕਦਾ ਜਿੰਨਾ ਕੁ ਵਾਰਡ ਦਾ ਕੋਸ਼ਿਸ਼ ਕੀਤੀ ਆ ਵੀ ਸਾਰਿਆਂ ਦੇ ਕੰਮ ਹੋਣ, ਤਾਂ ਕੁਝ ਬਾਲੇ ਛੱਤਾਂ ਦੇ ਪੈਸੇ ਵੀ ਮਿਲੇ ਆ ਲੋਕਾਂ ਨੂੰ, ਉਹ ਵੀ ਦਵਾਏ ਆ। ਬਾਕੀ ਸੇਵਾ ਚੱਲ ਰਹੀ ਆ, ਹੁਣ ਵੀ ਚੱਲ ਰਹੀ।
ਆਜ਼ਾਦ ਉਮੀਦਵਾਰ ਹੋ ਕੇ ਸਰਕਾਰ ਦੇ ਕੋਲੋਂ ਕੰਮ ਕਢਾਉਣੇ ਕਿੰਨਾ ਕੁ ਕਹਿ ਲਓ ਕਿ ਦਿੱਕਤ ਪਰੇਸ਼ਾਨੀ ਵਾਲਾ ਕੰਮ ਸੀਗਾ ਜਾਂ ਕਿਵੇਂ ਕਢਾਉਣੇ ਇਹ ਮਿਲ ਜਾਂਦੇ ਨੇ? ਆਜ਼ਾਦ ਉਮੀਦਵਾਰ ਲਈ ਸੌਖਾ ਹੁੰਦਾ ਕੰਮ ਇਹ ਸਰਕਾਰ ਤੋਂ ਪੈਸੇ ਕਢਾਉਣੇ?
ਨਹੀਂ, ਜੇ ਕਹੋ ਸੌਖਾ ਤਾਂ ਚਲੋ ਨਹੀਂ ਹੁੰਦਾ, ਪਰ ਜਿੱਥੇ ਪਬਲਿਕ ਨੇ ਮਤ ਦਿੱਤਾ, ਪਬਲਿਕ ਦੀ ਸਪੋਰਟ ਨਾਲ ਸਭ ਕੁਝ ਹੋ ਜਾਂਦਾ।
ਕੋਈ ਵੀ, ਚਾਹੇ ਰਿਕਸ਼ਾ ਵਾਲਾ ਹੋਵੇ, ਚਾਹੇ ਆਟੋ ਵਾਲਾ ਹੋਵੇ, ਕੋਈ ਵੀ ਹੋਵੇ, ਪੀਪਾ ਰੰਗੇ ਵਿੱਚ ਐਂਟਰ ਨਹੀਂ ਕਰਦਾ ਸੀਗਾ, ਕਿਉਂਕਿ ਇੰਨੇ ਬੁਰੇ ਹਾਲਾਤ ਸੀਗੇ ਕਿ ਕੋਈ ਆਉਣ ਨੂੰ ਮਨ ਨਹੀਂ ਕਰਦਾ ਸੀਗਾ। ਬਟ 2015 ਤੋਂ ਬਾਅਦ ਇਹ ਜਿੱਤੇ, ਜਿੱਤਣ ਤੋਂ ਬਾਅਦ ਇਹਨਾਂ ਨੇ ਕੰਮ ਸ਼ੁਰੂ ਕੀਤਾ। ਹੌਲੀ ਹੌਲੀ ਗਲੀਆਂ ਦਾ ਤਾਂ ਸਾਰੇ ਵਿਕਾਸ ਹੋ ਹੀ ਗਿਆ, ਜਿਹੜੇ ਥੋੜ੍ਹੇ ਜਿਹੇ ਰਹਿ ਗਏ ਉਹ ਸਾਰੇ ਪੂਰੇ ਹੋ ਜਾਣੇ ਆ।
ਨਗਰ ਨਿਗਮ ਚੋਣਾਂ ਦੇ ਵਿੱਚ ਕੀ ਕਹਿਣਾ ਹੈ ਸਾਡੇ ਕੈਂਡੀਡੇਟਸ ਦਾ ਜਿਹੜੇ ਖੜੇ ਨੇ, ਤੇ ਨਗਰ ਨਿਗਮ ਚੋਣਾਂ ਦੇ ਵਿੱਚ ਕੀ ਕਹਿਣਾ ਹੈ ਸਾਡੇ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਾ ਹੈ, ਤੇ ਕਿਹੜਾ ਕੈਂਡੀਡੇਟ ਆਪਣੇ ਇਲਾਕੇ 'ਚ ਜਾਂ ਆਪਣੇ ਵਾਰਡ 'ਚ ਲੈ ਕੇ ਆਉਣਾ। ਸੋ ਫਗਵਾੜਾ ਨਗਰ ਨਿਗਮ ਚੋਣਾਂ ਦਾ ਸਰਵੇ ਕਰ ਰਹੇ ਆ, ਗੱਲਬਾਤ ਕਰ ਰਹੇ ਆ, ਜਿੰਨੇ ਵੀ ਕੈਂਡੀਡੇਟਸ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਇਹ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਤੱਕ ਉਹਨਾਂ ਦੀ ਆਵਾਜ਼ ਪਹੁੰਚਾਈਏ ਤੇ ਤੁਹਾਡੇ ਜਿਹੜੇ ਸਵਾਲ ਆ ਉਹਨਾਂ ਨੂੰ ਪਹੁੰਚਦੇ ਕਰ ਦਈਏ। ਸੋ ਅੱਜ ਅਸੀਂ ਵਾਰਡ ਨੰਬਰ 26 'ਚ ਹੈ ਜੀ, ਜਿਹੜੇ ਕਿ ਅਮਰਜੀਤ ਸਿੰਘ ਕੁੱਕੀ ਹੁਣੇ ਇਸ ਸਮੇਂ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ ਕੌਂਸਲਰ ਦੇ ਲਈ, ਐਮਸੀ ਦੇ ਲਈ, ਲੇਕਿਨ ਸਾਬਕਾ ਕੌਂਸਲਰ ਵੀ ਰਹੇ ਨੇ ਇਸ ਇਲਾਕੇ ਦੇ। ਮੈਂ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ, ਆਪ ਸਾਨੂੰ ਬਹੁਤ ਬਹੁਤ ਜੀ ਸ਼ੁਭਕਾਮਨਾਵਾਂ ਜੀ। ਪਹਿਲੀ ਗੱਲ ਤਾਂ ਬੜੇ ਲੰਬੇ ਸਮੇਂ ਬਾਅਦ ਚੋਣਾਂ ਆ ਗਈਆਂ ਜੀ, ਤੁਹਾਨੂੰ ਤਾਂ ਬੜੀ ਉਡੀਕ ਹੋਣੀ ਜੀ, ਸਾਬਕਾ ਕੌਂਸਲਰ ਰਹੇ ਹੋ ਤੁਸੀਂ।
ਬਿਲਕੁਲ ਜੀ ਬਿਲਕੁਲ, ਬਹੁਤ ਦੇਰ ਹੋ ਗਈ ਆ, ਕਮ ਸੇ ਕਮ 9.5 ਸਾਲ ਹੋ ਗਏ ਆ।
9.5 ਸਾਲ ਹੋ ਗਏ।
9.5 ਸਾਲ ਬਾਅਦ ਹੋ ਗਏ ਆ। ਹੁਣ ਪਹਿਲਾਂ ਸਾਬਕਾ ਸੀਗੇ, ਹੁਣ ਸਾਰਿਆਂ ਨੂੰ ਇੰਤਜ਼ਾਰ ਸੀਗਾ ਵੀ ਇਹ ਚੋਣਾਂ ਜਲਦੀ ਹੋਣ।
ਜੀ ਬਿਲਕੁਲ।
ਚਲੋ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਸਾਰਿਆਂ ਨੂੰ ਜਿਹੜੀ ਚੋਣਾਂ ਹੋ ਰਹੀਆਂ ਜੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਤੁਸੀਂ ਸਾਬਕਾ ਕੌਂਸਲਰ ਰਹੇ ਹੋ ਜੀ। ਹੁਣ ਚੱਕਰ ਕੀ ਹੈ ਕਿ ਪਹਿਲਾਂ ਸਾਨੂੰ ਜਿੰਨੇ ਕੈਂਡੀਡੇਟ ਮਿਲੇ ਉਹ ਕੁਝ ਨਵੇਂ ਸੀਗੇ ਜੀ ਜਾਂ ਕੁਝ ਕਹਿ ਲਓ ਕਿ ਕੰਪੀਟੀਟਰ ਸੀਗੇ, ਲੇਕਿਨ ਹੁਣ ਸਾਬਕਾ ਰਹੇ ਹੋ ਤੁਸੀਂ, ਇਸ ਇਲਾਕੇ ਦੇ ਵਿੱਚ ਰਹੇ ਹੋ ਕੌਂਸਲਰ, ਹੁਣ ਤੁਸੀਂ ਇਸ ਬਾਰੇ ਗੱਲ ਜ਼ਿਆਦਾ ਜਾਣ ਸਕਦੇ ਹੋ। ਮੈਂ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਜਿੰਨੋਂ ਕੁ ਨਾਲ ਤੁਸੀਂ ਖੜੇ ਹੋ, ਕਿ ਲੋਕਾਂ ਨੂੰ ਸ਼ਿਕਾਇਤਾਂ ਬੜੀਆਂ ਹੁੰਦੀਆਂ ਜੀ ਕੌਂਸਲਰਾਂ ਦੇ ਨਾਲ ਜਾਂ ਸਰਪੰਚਾਂ ਦੇ ਨਾਲ ਕਿ ਸਾਬਕਾ ਸਾਡਾ ਸਰਪੰਚ ਸੀਗਾ, ਸਾਬਕਾ ਸਾਡਾ ਕੌਂਸਲਰ ਸੀਗਾ, ਵੀ ਸਾਡੇ ਬਣਿਆ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ ਬਿਲਕੁਲ।
ਤੁਸੀਂ ਕੁਛ ਕੁ ਚਾਨਣਾ ਪਾ ਦਿਓ ਪਹਿਲਾਂ, ਫਿਰ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਕਿ ਉਸ ਸਮੇਂ ਤੋਂ ਲੈ ਕੇ ਹੁਣ ਅੱਜ ਕੱਲ੍ਹ ਕੋਈ 10 ਸਾਲ ਹੋ ਗਏ ਜੀ, 9-10 ਸਾਲ ਹੋ ਗਏ ਆ।
9 ਸਾਲ, ਬਿਲਕੁਲ 9-10 ਸਾਲ ਹੋ ਗਏ।
ਸੋ ਕੀ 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 ਰਿਹਾ, ਤੁਸੀਂ ਕਿਹੜੇ ਕਿਹੜੇ ਕਾਰਜ ਕਰਾਤੇ ਆ, ਕਿਹੜੇ ਕਿਹੜੇ ਕੰਮ ਕਰਾਤੇ ਆ?
ਚਲੋ ਮੈਂ ਤਾਂ ਕੁਛ ਨਹੀਂ ਕਰਾਉਣੇ ਵਾਲਾ ਸੀਗਾ, ਕਰਾਉਣੇ ਵਾਲੇ ਤਾਂ ਸਾਰੇ ਵਾਰਡ ਵਾਸੀ ਆ।
ਹਾਂ, ਨਹੀਂ, ਪਰ ਰਸਤਾ ਤਾਂ ਤੁਸੀਂ ਹੋਣਾ ਜੀ।
ਸਾਰੇ ਵਾਰਡ ਇਹਨਾਂ ਨੇ, ਉਦੋਂ ਮੈਂ ਆਜ਼ਾਦ ਇੰਡੀਪੈਂਡੈਂਟ ਸੀਗਾ।
ਆਜ਼ਾਦ ਸੀਗੇ ਤੁਸੀਂ?
ਆਜ਼ਾਦ ਕੌਂਸਲਰ ਸੀ, ਆਜ਼ਾਦ ਨਹੀਂ, ਮੈਨੂੰ ਲੋਕਾਂ ਨੇ ਮਤ ਦੇ ਕੇ ਜਿਤਾਇਆ।
ਠੀਕ ਹੈ। ਜੀ।
ਤਾਂ ਫਿਰ ਮੇਰਾ ਫਰਜ਼ ਸੀ ਇੱਥੇ ਵਾਰਡ ਦਾ ਸੋਚਣਾ। ਤਾਂ ਸਾਡੇ ਵਾਰਡ ਦੇ ਵਿੱਚ ਨਾ ਕੋਈ ਗਲੀ ਸੀ, ਨਾ ਸੀਵਰੇਜ ਸੀ, ਨਾ ਵਾਟਰ ਸਪਲਾਈ ਸੀ, ਕੱਚੀਆਂ ਗਲੀਆਂ ਸੀਗੀਆਂ।
ਜੀ।
ਤਾਂ ਸੇਵਾ ਦੇ ਮੱਦੇਨਜ਼ਰ ਰੱਖਦੇ ਹੋਏ ਸ਼ੁਰੂ ਕੀਤਾ ਕੰਮ, ਤਾਂ ਅੱਜ 9.5 ਸਾਲ ਹੋ ਗਏ ਆ। ਤਾਂ ਵਾਰਡ ਦੇ ਵਿੱਚ total 100% sewerage, 100% water supply, plus 100% ਗਲੀਆਂ। ਇੱਕ ਦੋ ਗਲੀਆਂ ਉਹ ਹੁਣ ਉਸ ਟਾਈਮ ਚੱਲ ਰਹੀਆਂ, ਉਹ ਵੀ ਚੱਲ ਰਹੀਆਂ ਆ, ਉਹ ਵੀ ਬਣ ਜਾਣੀ। ਟੋਟਲ ਸਾਡਾ ਇਹ ਕੰਮ ਖਤਮ ਹੋ ਗਿਆ। ਉਹਦੇ ਵਿੱਚ ਇੱਕ ਵਾਟਰ ਟੈਂਕੀ ਲਵਾਈ ਨਾਲ।
ਕਿਹੜੀ?
ਟੋਟਲ ਲਾਈਟਾਂ ਉਹ ਬਿਲਕੁਲ ਪਿੱਛੇ ਆ, ਟੈਂਕੀ ਦਿਖਦੀ ਹੋਣੀ ਆ।
ਜਿਹੜੇ ਪਿੱਛੇ ਹੀ ਉਹ? ਜੀ, ਜੀ, ਜੀ।
ਬਹੁਤ ਬੜੀ ਆ, ਉਹ ਵੀ ਟੈਂਕੀ ਲਵਾਈ।
ਠੀਕ ਹੈ।
ਯਾਨੀ ਕਿ ਹੋ ਸਕਦਾ ਜਿੰਨਾ ਕੁ ਵਾਰਡ ਦਾ ਕੋਸ਼ਿਸ਼ ਕੀਤੀ ਆ ਵੀ ਸਾਰਿਆਂ ਦੇ ਕੰਮ ਹੋਣ, ਤਾਂ ਕੁਝ ਬਾਲੇ ਛੱਤਾਂ ਦੇ ਪੈਸੇ ਵੀ ਮਿਲੇ ਆ ਲੋਕਾਂ ਨੂੰ, ਉਹ ਵੀ ਦਵਾਏ ਆ। ਬਾਕੀ ਸੇਵਾ ਚੱਲ ਰਹੀ ਆ, ਹੁਣ ਵੀ ਚੱਲ ਰਹੀ ਆ।
ਮੇਰਾ ਸਵਾਲ ਤੁਹਾਨੂੰ ਪੁੱਛਦਾ ਕਿ ਆਜ਼ਾਦ ਉਮੀਦਵਾਰ ਤੁਸੀਂ ਖੜੇ ਹੋਏ, ਜਿੱਤ ਗਏ, ਚਲੋ ਠੀਕ ਹੈ, ਲੋਕਾਂ ਨੇ ਲੋਕਲ ਕਨੈਕਸ਼ਨ ਆਪਣਾ ਵਧੀਆ ਸੀਗਾ, ਤੁਸੀਂ ਜਿੱਤ ਗਏ। ਆਜ਼ਾਦ ਉਮੀਦਵਾਰ ਹੋ ਕੇ ਸਰਕਾਰ ਦੇ ਕੋਲੋਂ ਕੰਮ ਕਢਾਉਣੇ ਕਿੰਨਾ ਕੁ, ਕਹਿ ਲਓ ਕਿ ਦਿੱਕਤ ਪਰੇਸ਼ਾਨੀ ਵਾਲਾ ਕੰਮ ਸੀਗਾ ਜਾਂ ਕਿਵੇਂ ਕਢਾਉਣੇ, ਇਹ ਮਿਲ ਜਾਂਦੇ ਨੇ? ਆਜ਼ਾਦ ਉਮੀਦਵਾਰ ਲਈ ਸੌਖਾ ਹੁੰਦਾ ਕੰਮ ਇਹ ਸਰਕਾਰ ਤੋਂ ਪੈਸੇ ਕਢਾਉਣੇ?
ਜੇ ਕਹੋ ਸੌਖਾ ਤਾਂ ਚਲੋ ਨਹੀਂ ਹੁੰਦਾ, ਪਰ ਜਿੱਥੇ ਪਬਲਿਕ ਨੇ ਮਤ ਦਿੱਤਾ, ਪਬਲਿਕ ਦੀ ਸਪੋਰਟ ਨਾਲ ਸਭ ਕੁਝ ਹੋ ਜਾਂਦਾ।
ਹਾਂ। ਹਾਂ ਹਾਂ ਇਹ ਦੋ ਤਰਫਾ ਜਿਹਾ ਜਵਾਬ ਦੇ ਗਏ ਤੁਸੀਂ ਮੈਨੂੰ।
ਸਭ ਕੁਝ ਹੋ ਜਾਂਦਾ। ਨਹੀਂ, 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 ਜਿੱਥੇ ਪਬਲਿਕ ਦੀ ਸਪੋਰਟ, ਜਿੱਥੇ ਨਾਲ ਖੜੇ, ਅੱਜ ਵੀ ਉਹੀ ਭਰਾ ਖੜੇ ਆ।
ਘੁਮਾ ਕੇ ਗੱਲ ਮਾਰ ਗਏ।
ਮੈਂ ਵੀ ਇਹਨਾਂ ਦੇ ਵਿੱਚ ਰਹਿੰਦਾ ਸੀਗਾ।
ਠੀਕ ਹੈ।
ਤੇ ਲੇਕਿਨ ਮਿਹਨਤ ਕੀਤੀ, ਸਾਰਾ ਕੁਝ ਹੋ ਗਿਆ।
ਹੁਣ ਤੁਹਾਨੂੰ ਟਿਕਟ ਮਿਲ ਗਈ ਆਮ ਆਦਮੀ ਪਾਰਟੀ ਵੱਲੋਂ, ਹੈ?
ਹਾਂਜੀ, ਹੁਣ ਟਿਕਟ ਦਿੱਤੀ ਆ ਆਮ ਆਦਮੀ ਪਾਰਟੀ ਨੇ, ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਤੇ ਮਾਨਯੋਗ ਸਾਡੇ ਐਮਪੀ ਸਾਹਿਬ ਰਾਜਕੁਮਾਰ ਚੱਬੇਵਾਲ ਜੀ, ਹਰਜੀ ਮਾਨ ਜੀ, ਦਰਵੇਸ਼ ਰਾਜੂ ਜੀ, ਇਨ੍ਹਾਂ ਸਾਰਿਆਂ ਨੇ ਮਿਲ ਕੇ ਸਰ ਮੈਨੂੰ ਇੱਥੇ।
ਜੀ ਜੀ ਉਸ ਸਮੇਂ ਟਰਾਈ ਕੀਤਾ ਸੀਗਾ ਤੁਸੀਂ ਕਿਸੇ ਪਾਰਟੀ ਵੱਲੋਂ ਕਿ ਆਜ਼ਾਦ ਹੀ ਸੁਣਿਆ, ਸੋਚਿਆ?
ਉਸ ਸਮੇਂ ਮੈਨੂੰ ਤਾਂ ਵਾਰਡ ਦਾ ਪਤਾ ਵੀ ਨਹੀਂ ਸੀਗਾ, ਮੈਂ ਬਾਹਰ ਸੀਗਾ ਪਹਿਲਾਂ।
ਅੱਛਾ ਜੀ।
ਬਾਹਰ ਸੀਗਾ, ਜਸਟ 15 ਦਿਨ ਹੀ ਆਏ ਸੀ, ਆਏ ਨੂੰ ਹੋਏ ਸੀਗੇ।
ਠੀਕ ਹੈ।
ਤਾਂ ਇਹਨਾਂ ਲੋਕਾਂ ਨੇ ਮਤ ਦਿੱਤਾ।
ਵਿਸ਼ਵਾਸ ਦਿਵਾਤਾ ਹੈ।
ਵਿਸ਼ਵਾਸ ਦਵਾਇਆ ਜੀ।
ਕਿਆ ਬਾਤ ਹੈ। ਹੁਣ ਜਾ ਰਹੇ ਹੋ ਲੋਕਾਂ 'ਚ, ਹੁਣ ਵਿਚਰ ਰਹੇ ਹੋ ਕਿ ਹਾਂਜੀ ਹੁਣ ਦੁਬਾਰਾ ਤੋਂ ਵੋਟਾਂ ਆ ਗਈਆਂ, ਵੀ ਕਿਸ ਤਰੀਕੇ ਨਾਲ ਤੁਸੀਂ ਜੀ ਕੁੱਕੀ ਨੂੰ ਵੋਟ ਪਾਉਣੀ ਆ?
ਬਿਲਕੁਲ, ਬਸ ਮੈਂ ਉਹੀ ਦੱਸ ਰਿਹਾ ਵੀ ਜਿੰਨਾ ਕੰਮ ਹੋਇਆ ਉਹਨਾਂ ਦੇ ਦਿਖ ਰਿਹਾ ਆ।
ਜੀ।
ਬਸ ਕੋਸ਼ਿਸ਼ ਇਹ ਆ ਮੇਰੀ ਇੱਥੇ ਹੋਰ ਵੀ ਥੋੜੀ ਡਿਵੈਲਪਮੈਂਟ ਹੋਵੇ। ਸਾਡੇ ਕੋਲ ਕੁਝ ਸਰਕਾਰੀ ਜ਼ਮੀਨ ਪਈ ਆ।
ਸਰਕਾਰੀ ਜ਼ਮੀਨ ਪਈ, ਠੀਕ ਹੈ।
ਸਾਡੇ ਕੋਲ ਸਰਕਾਰੀ ਜ਼ਮੀਨ ਪਈ ਆ। ਅਸੀਂ ਚਾਹੁੰਦੇ ਆ ਵੀ ਇੱਥੇ ਆਉਣ ਵਾਲਾ ਸਮਾਂ ਇੱਕ ਵਧੀਆ ਹਸਪੀਟਲ ਹੋਵੇ ਕਿ ਲੋਕਾਂ ਦੀ ਸਿਹਤ ਸਹੂਲਤਾਂ ਦੇ ਨਾਲ ਆਧਾਰਿਤ ਆ।
ਜੀ, ਜੀ।
ਕਿਉਂ ਬਿਲਕੁਲ ਗਰੀਬ ਏਰੀਆ ਸਾਡਾ, ਬਹੁਤ ਕੋਈ ਰਿਚ ਨਹੀਂ ਹੈਗਾ, ਤੇ ਉਹਨਾਂ ਸਿਹਤ ਸੰਬੰਧੀ ਸਹੂਲਤਾਂ ਮਿਲਣ, ਪਲੱਸ ਇੱਕ ਛੋਟਾ ਜਿਹਾ ਇੱਥੇ ਨਾਲ 6ਵੀਂ ਤੋਂ ਲੈ ਕੇ 12ਵੀਂ ਤੱਕ ਕੋਈ ਸਕੂਲ ਆ ਜਾਏ।
ਸਕੂਲ ਤੁਹਾਡੇ ਏਰੀਆ 'ਚ ਨਹੀਂ ਹੈ ਜੀ ਸਰਕਾਰੀ ਸਕੂਲ?
ਏਰੀਆ ਦੇ ਵਿੱਚ ਸਿਰਫ ਇੱਕ ਪ੍ਰਾਇਮਰੀ ਸਕੂਲ ਆ ਪੰਜਵੀਂ ਤੱਕ।
ਅੱਛਾ।
ਬੱਚੀਆਂ ਜਾਂਦੀਆਂ ਬੜੀ ਦੂਰ ਇਧਰੋਂ।
ਪੰਜਵੀਂ ਤੱਕ ਸਕੂਲ, ਉਸ ਤੋਂ ਅੱਗੇ ਫਿਰ ਅੱਗੇ
ਨਹੀਂ, ਉਹ ਤੋਂ ਅੱਗੇ ਦੂਸਰੀ ਜਗ੍ਹਾ ਜਾਣਾ ਪੈਂਦਾ, ਜਾਂ ਖੋਥੜਾਂ ਨੂੰ ਜਾਣਾ ਪੈਂਦਾ ਜਾਂ ਦੂਸਰੀ ਜਗ੍ਹਾ ਨੂੰ ਜਾਣਾ ਪੈਂਦਾ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਇੱਥੇ ਇੱਕ ਸਕੂਲ ਵੀ ਆ ਜਾਏ।
ਠੀਕ ਹੈ।
ਇਹੀ ਹੈ ਮੇਰਾ ਮੋਟੀਵੇਸ਼ਨ, ਇਹੀ ਹੈ ਵੀ ਸਾਰਾ ਹੁਣ ਪਲਾਨ ਇਹੀ ਵੀ ਇਹ ਹੋ ਜਾਵੇ।
ਐਜੂਕੇਸ਼ਨ ਤੇ ਹੈਲਥ ਵੱਲ ਨੂੰ ਆ ਜੀ ਆਪਾਂ।
ਹੈਲਥ ਵੱਲ ਨੂੰ।
ਹੁਣ ਗਲੀਆਂ ਗੁਲੀਆਂ ਥੋੜੀ ਪੂਰੀ ਕਰਤੀਆਂ ਹੈਂ।
ਗਲੀਆਂ ਤਾਂ ਚਲੋ, ਸੀਵਰੇਜ ਇਹ ਤਾਂ ਇੱਕ ਨਾਰਮਲ ਜ਼ਰੂਰੀ, ਜਿਹੜਾ ਮੇਨ ਹੈਲਥ ਐਂਡ ਐਜੂਕੇਸ਼ਨ, ਸਾਡਾ ਮੁੱਦਾ ਹੁਣ ਇਹ ਰਹਿਣਾ।
ਮੈਂ ਸਾਹਿਬ ਨਾਲ ਗੱਲ ਕਰਾਂ। ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ। ਧਰਮਿੰਦਰ ਜੀ।
ਕਿੱਥੋਂ ਆਏ? ਇੱਥੋਂ ਬਿਲੋਂਗ ਕਰਦੇ?
ਹਾਂਜੀ, ਇੱਥੋਂ ਬਿਲੋਂਗ ਕਰਦੇ ਹਾਂ ਜੀ।
ਹੁਣ ਤੁਹਾਡੇ ਨਾਲ ਸਾਬਕਾ ਸਰਪੰਚ ਨੇ ਤੇ ਇਸ ਵਾਰ ਖੜੇ ਹੋ ਗਏ ਨੇ ਜੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਇੱਥੇ ਇਸੇ ਇਲਾਕੇ ਤੋਂ ਹੀ ਹੋ ਜੀ?
ਬਿਲਕੁਲ ਜੀ, ਇਸੇ ਇਲਾਕੇ ਦੇ ਹਾਂ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਕੁਝ ਦੱਸੋ ਸਾਨੂੰ।
ਮੈਂ ਤਾਂ ਇਹੀ ਕਹਿਣਾ ਕਿ ਜੇ ਬਹੁਤ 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 ਵਧੀਆ ਉਮੀਦਵਾਰ ਨੇ ਜੀ, ਇਹਨਾਂ ਦੀ ਸਪੋਰਟ ਕਰਕੇ ਤੇ ਇਹਨਾਂ ਨੂੰ ਜਿਤਾ ਕੇ ਤੇ ਬਹੁਤ ਵਧੀਆ ਰਹੇ ਜੀ, ਬਹੁਤ ਵਧੀਆ ਰਹੇ।
ਪਹਿਲਾਂ ਕੰਮਕਾਜ ਕਿਹੋ ਜਿਹੇ ਰਹੇ ਇਹਨਾਂ ਦੇ? ਵਧੀਆ ਰਹੇ ਨੇ।
ਹਾਂਜੀ, ਹਾਂਜੀ।
ਠੀਕ ਹੈ, ਅੱਗੇ ਗੱਲ ਕਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਤੁਹਾਡਾ ਜੀ?
ਡਾਕਟਰ ਰਮੇਸ਼ ਕੁਮਾਰ, ਫਗਵਾੜੇ ਤੋਂ।
ਅੱਛਾ, ਇੱਥੋਂ ਤੁਸੀਂ ਇਸੇ
ਬਿਲਕੁਲ, ਮੁਹੱਲਾ ਪੀਪਾ ਰੰਗੀ ਤੋਂ।
ਠੀਕ ਹੈ, ਤੇ ਤੁਸੀਂ ਕੀ ਕਹੋਗੇ ਜੀ, ਤੁਹਾਡਾ ਕੀ ਵਿਚਾਰ ਹੈ?
ਮੇਰਾ ਜਿਹੜਾ ਵਿਚਾਰ ਹੈ ਕਿ ਜਿਹੜੀ 2015 ਦੀ ਗੱਲ ਕਰੀਏ ਤਾਂ ਵਾਕਈ ਸਾਡੇ ਮੁਹੱਲਾ ਪੀਪਾ ਰੰਗ ਦੇ ਵਿੱਚ ਕੋਈ ਵੀ, ਚਾਹੇ ਰਿਕਸ਼ਾ ਵਾਲਾ ਹੋਵੇ, ਚਾਹੇ ਆਟੋ ਵਾਲਾ ਹੋਵੇ, ਕੋਈ ਵੀ ਹੋਵੇ, ਪੀਪਾ ਰੰਗ ਵਿੱਚ ਐਂਟਰ ਨਹੀਂ ਕਰਦਾ ਸੀਗਾ, ਕਿਉਂਕਿ ਇੰਨੇ ਬੁਰੇ ਹਾਲਾਤ ਸੀਗੇ ਕਿ ਕੋਈ ਆਉਣ ਨੂੰ ਮਨ ਨਹੀਂ ਕਰਦਾ ਸੀਗਾ। ਬਟ 2015 ਤੋਂ ਬਾਅਦ ਇਹ ਜੀਤੇ, ਜਿੱਤਣ ਤੋਂ ਬਾਅਦ ਇਹਨਾਂ ਨੇ ਕੰਮ ਸ਼ੁਰੂ ਕੀਤਾ। ਹੌਲੀ ਹੌਲੀ ਗਲੀਆਂ ਦਾ ਤਾਂ ਸਾਰੇ ਵਿਕਾਸ ਹੋ ਹੀ ਗਿਆ, ਜਿਹੜੇ ਥੋੜੇ ਜਿਹੇ ਰਹਿ ਗਏ ਉਹ ਸਾਰੇ ਪੂਰੇ ਹੋ ਜਾਣੇ ਆ। ਤੇ ਮੇਨ ਸਾਡੇ ਮੋਟਿਵ ਇਹੀ ਹੈਗਾ, ਐਜੂਕੇਸ਼ਨ ਔਰ ਹੈਲਥ। ਇੱਥੇ ਹਸਪੀਟਲ ਲਿਆਈਏ ਔਰ ਸਕੂਲਾਂ ਦੀ ਜਿਹੜੇ 12ਵੀਂ ਤੱਕ ਹੈ, ਉਹ ਸਕੂਲ ਆਪਾਂ ਇੱਥੇ ਸਰਕਾਰ ਤੋਂ ਮੰਗ ਕਰਕੇ ਬਣਵਾਈਏ। ਔਰ ਜੋ ਵੀ ਸਰਕਾਰ ਵੱਲੋਂ ਸਹੂਲਤ ਮਿਲ ਰਹੀ ਹੈ, ਉਹ ਇੱਕ ਇੱਕ ਪਬਲਿਕ, ਇੱਕ ਇੱਕ ਮੁਹੱਲਾ, ਨਗਰ ਜਿਹੜੇ ਪੀਪਾ ਰਿੰਗ ਦੇ ਨਿਵਾਸੀ ਹੈ, ਉਹਨਾਂ ਤੱਕ ਪਹੁੰਚਾਈਏ। ਸਾਡਾ ਮੇਨ ਮੋਟਿਵ ਇਹ ਹੈ। ਸੋ ਇਹਨਾਂ ਦੀ ਸਪੋਰਟ ਲਈ ਅਸੀਂ ਸਾਰੇ ਕੇ ਸਾਰੇ ਖੜੇ ਹਾਂ।
ਪਹਿਲਾਂ ਤੋਂ ਹੀ ਤੁਸੀਂ ਆਜ਼ਾਦ ਉਮੀਦਵਾਰ ਸੀਗੇ, ਇੰਨੇ ਕੰਮ ਕਰਾਤੇ, ਹੁਣ ਤਾਂ ਸੱਤਾ ਦੀ ਸਰਕਾਰ ਆਪਣੀ ਆਮ ਆਦਮੀ ਪਾਰਟੀ ਦੀ।
ਪਰ ਫੇਰ ਵੀ ਲੋਕਾਂ ਦੇ ਵਿੱਚ ਤਾਂ ਜਾਣਾ ਹੀ ਪੈਣਾ। ਲੋਕਾਂ ਦੀ ਕਚਹਿਰੀ ਵਿੱਚ ਤਾਂ ਜਾਣਾ ਹੀ ਪੈਣਾ।
ਜਾਣਾ ਪੈਣਾ ਜੀ।
ਜੇ ਉਹਨਾਂ ਨੂੰ ਚੰਗਾ ਲੱਗਾ, ਮੇਰਾ ਕੰਮ ਚੰਗਾ ਲੱਗਾ, ਤਾਂ ਜ਼ਰੂਰ ਦਊਗੇ।
ਗਏ ਹੋ ਲੋਕਾਂ ਨਾਲ ਡੋਰ ਟੂ ਡੋਰ ਕਰ ਰਹੇ ਹੋ ਕੈਂਪੇਨ?
ਸ਼ੁਰੂ ਕਰ ਰਹੇ ਹਾਂ, ਹਾਲੇ ਜਾ ਰਹੇ ਹਾਂ ਜੀ, ਹੌਲੀ ਹੌਲੀ ਜਾ ਰਹੇ ਹਾਂ।
ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ ਤੁਹਾਡਾ। ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹਨੂੰ ਵੀ ਇਲਾਕਾ ਨਿਵਾਸੀ, ਜਿਹਨੂੰ ਵੀ ਤੁਸੀਂ ਵੋਟ ਪਾਉਣੀ ਹੈ, ਬੜਾ ਸੋਚ ਸਮਝ ਕੇ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਜੀ, ਬੜਾ ਸੋਚ ਕੇ ਵੋਟ ਪਾਇਓ, ਕਿਉਂਕਿ ਤੁਹਾਡੇ ਅਗਲੇ 5 ਸਾਲ ਡਿਪੈਂਡੈਂਟ ਹੋ ਜਾਣੇ ਤੁਸੀਂ ਉਹਨਾਂ ਦੇ ਉੱਪਰ, ਤੁਸੀਂ ਕੰਮ ਕਰਵਾਉਣੇ ਨੇ ਜੀ। ਤੇ ਤੁਹਾਨੂੰ ਅਸੀਂ ਇਹੀ ਆਸ਼ਾ ਕਰਾਂਗੇ, ਜੇਕਰ ਤੁਹਾਨੂੰ ਜਨਤਾ ਲੈ ਕੇ ਆਉਂਦੀ ਹੈ ਤਾਂ ਆਪਣੇ ਕੰਮਾਂ ਨੂੰ ਉਸੇ ਤਰੀਕੇ ਨਾਲ ਬਰਕਰਾਰ ਰੱਖਿਓ ਜੀ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਦੇ ਲਈ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।